ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਪ੍ਰੀਤ ਘੈਂਟ। ਕਹਿੰਦਾ ਮਾੜੀ ਮੋਟੀ ਹਿੰਮਤ ਕਰੀਂ, ਕੱਲਾ ਬਾਬੇ ਦੇ ਤਵੀਤਾਂ ਤੇ ਨਾ ਰਹੀਂ, ਹਿੰਮਤ ਏ ਮਦਦ, ਮਦਦ ਏ ਖੁਦਾ। ਕਈ ਵਾਰੀ ਨਾ ਆਪਣਾ ਕੀ ਹੁੰਦਾ ਬਈ ਕਿ ਜਿੱਦਾਂ ਆਪਣੇ ਕੋਲੇ ਸਾਰੇ ਕਾਗਜ਼ ਪੱਤਰ ਵੀ ਪੂਰੇ ਹੁੰਦੇ ਆ, ਵਜਨ ਵਗੈਰਾ ਵੀ ਓਕੇ ਹੁੰਦਾ, ਤੇ ਫਿਰ ਵੀ ਆਪਣਾ ਚਲਾਨ ਵਗੈਰਾ ਜਿਹੜਾ ਹੋ ਜਾਂਦਾ। ਸੋ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ ਵੀ ਇਹਦਾ ਤਾਂ ਯਾਰ ਕੋਈ ਹੱਲ ਹੀ ਨਹੀਂ, ਹੁਣ ਹੋ ਗਿਆ ਤਾਂ ਭਰਨਾ ਹੀ ਪਊਗਾ, ਹਨਾ। ਸੋ ਇਦਾਂ ਦੀ ਨਹੀਂ ਗੱਲਬਾਤ ਹੁੰਦੀ। ਜਦੋਂ ਆਪਾਂ ਹਿੰਮਤ ਕਰਦੇ ਹਾਂ ਜਾਂ ਆਪਾਂ ਨੂੰ ਬਾਈ ਨੌਲੇਜ ਹੁੰਦੀ ਆ ਥੋੜ੍ਹੀ ਬਹੁਤੀ, ਤਾਂ ਉਹਨੂੰ ਆਪਾਂ ਯੂਜ਼ ਕਰਿਆ ਕਰੀਏ, ਵਰਤਿਆ ਕਰੀਏ। ਤੇ ਬਾਕੀ ਥੋੜ੍ਹੇ ਕੋਰਟ ਕਚਹਿਰੀਆਂ ਚੱਕਰ ਮਤਲਬ ਲਾਉਣੇ ਪੈਂਦੇ ਨੇ, ਪਰ ਮਸਲੇ ਆ ਜਿਹੜੇ ਉਹ ਹੱਲ ਹੋ ਜਾਂਦੇ ਨੇ, ਵੀ ਹਿੰਮਤ ਆਪ ਨੂੰ ਰੱਖਣੀ ਪੈਂਦੀ ਆ। ਸੋ ਇਦਾਂ ਦੀ ਕੇਸ ਆ ਬਾਈ ਜੀ, ਮੈਂ ਤੁਹਾਨੂੰ ਦੱਸਦਾ ਹਨਾ। ਬਾਈ ਦੀ ਗੱਡੀ ਆ ਅਠਾਰਾਂ ਇਕਾਨਵੇਂ ਤੇ ਉਹਦਾ ਕੁਰੂਕਸ਼ੇਤਰ ਵਾਲੇ ਸਤਵੰਤ ਸਿੰਘ ਬਾਈ ਦਾ ਨਾਮ ਆ, ਕਲਾੜ ਪਿੰਡ, ਜ਼ਿਲ੍ਹਾ ਲੁਧਿਆਣਾ ਹਨਾ। ਸੋ ਬਾਈ ਦਾ ਕੁਰੂਕਸ਼ੇਤਰ ਵਾਲੇ ਡੀਟੀਓ ਨੇ ਚਲਾਨ ਕਰਤਾ। ਬਾਈ ਦੀ ਗੱਡੀ 'ਚ ਵਜਨ ਸੀਗਾ ਸਤਵੰਜਾ ਚਾਰ ਸੌ ਪੰਜਾਹ ਹਨਾ। ਸੋ ਜਦੋਂ ਆਰਟੀਓ ਨੇ ਚਲਾਨ ਕਰਤਾ ਜੀ ਉਹਦਾ ਅਠਾਈ ਹਜ਼ਾਰ ਦਾ ਹਨਾ। ਤੇ ਤੁਹਾਨੂੰ ਮੈਂ ਦੱਸ ਦੇਵਾਂ ਬਾਈ ਜੀ ਕਿ ਇੱਕ ਨੋਟੀਫਿਕੇਸ਼ਨ ਸਰਕਾਰ ਨੇ ਜਾਰੀ ਕੀਤਾ ਸੀ ਐਨ ਆਰ ਟੀ ਗਿਆਰਾਂ ਜ਼ੀਰੋ ਅਠਾਈ, ਠੀਕ ਆ ਜੀ। ਸੋ ਸੌਰੀ ਭਰਾਵੋ, ਵਿੱਚ ਫੋਨ ਆਈ, ਕਾਲ ਆਈ ਜਾਂਦੀ ਆ, ਉਹਨੂੰ ਕੱਟ ਦਈਏ, ਠੀਕ ਆ। ਸੋ ਨੋਟੀਫਿਕੇਸ਼ਨ ਸਰਕਾਰ ਨੇ ਜਾਰੀ ਕੀਤਾ ਸੀ ਐਨ ਆਰ ਟੀ ਗਿਆਰਾਂ ਜ਼ੀਰੋ ਅਠਾਈ ਬਟਾ ਗਿਆਰਾਂ ਜੀ ਦੋ ਹਜ਼ਾਰ ਸਤਾਰਾਂ ਨੂੰ, ਠੀਕ ਆ ਜੀ। ਸੋ ਉਹਦੇ ਤਹਿਤ ਬਾਈ ਨੇ ਇੱਕ ਐਪਲੀਕੇਸ਼ਨ ਜਾਣੀ ਪਾਈ ਪਰਿਵਾਹਨ ਅਧਿਕਾਰੀਆਂ ਨੂੰ M B L G B W ਦੇ ਤਹਿਤ ਹਨਾ, ਵੀ ਜਿਹੜੀ ਛੋਟ ਆ ਸਾਨੂੰ ਜੀ ਪੰਜ ਪਰਸੈਂਟ ਉਹ ਮਿਲਣੀ ਚਾਹੀਦੀ ਆ, ਜਦੋਂ ਕਿ ਉਹਦੇ ਬਾਬਤ ਹੀ ਸਾਡੀ ਗੱਡੀ 'ਚ ਵਜਨ ਸੀ ਤੇ ਜਿਹੜਾ ਚਲਾਨ ਆ ਸਾਡਾ ਉਹ ਜਾਣੀ ਕਿ ਨਜਾਇਜ਼ ਕੀਤਾ ਗਿਆ। ਤੇ ਉਹੀ ਗੱਲ ਫਿਰ ਆਰ ਟੀ ਓ ਸਾਹਿਬ ਨੂੰ ਉਹਦੀ ਗੱਲ ਬਈ ਜਦੋਂ ਉਹ ਪਰਿਵਾਹਨ ਨੂੰ ਚਿੱਠੀ ਗਈ ਤਾਂ ਹਨਾ, ਫਿਰ ਉਹਨੂੰ ਮੰਨਣਾ ਪਿਆ ਕਿ ਠੀਕ ਆ ਜੀ, ਮੇਰੇ ਤੋਂ ਗਲਤੀ ਹੋਈ ਆ, ਤੇ ਉਹਦਾ ਚਲਾਨ ਆ ਬਾਈ ਨੇ ਉਹਨੇ ਆਰ ਟੀ ਓ ਨੇ ਆਪ ਹੀ ਭੁਗਤ ਕੇ ਫਿਰ ਉਹਦੀ ਗੱਡੀ ਆ ਜਿਹੜੀ ਉਹ ਰਿਲੀਜ਼ ਕੀਤੀ, ਠੀਕ ਆ। ਬਾਕੀ ਤੁਸੀਂ ਸਾਰਿਆਂ ਨੇ ਪਹਿਲਾਂ ਵੀ ਵੀਡੀਓ ਦੇਖੀ ਹੋਣੀ ਆ, ਬਾਈਆਂ ਦੀ ਆਈ ਸੀ ਵੀਡੀਓ, ਹਫ਼ਤਾ ਪਹਿਲਾਂ ਦੀ ਗੱਲ ਹੀ ਆ। ਸੋ ਇਸ ਕਰਕੇ ਕਹਿਣਾ ਭਰਾਵੋ ਕਿ ਅਲਰਟ ਰਿਹਾ ਕਰੋ, ਕੋਈ ਗੱਲ ਨਹੀਂ, ਕਈ ਵਾਰੀ ਹੋ ਜਾਂਦਾ ਹਨਾ। ਸੋ ਕਈ ਵਾਰੀ ਆਪਾਂ ਨੂੰ ਕੋਈ ਚੀਜ਼ ਹੋਰ ਕਿਸੇ ਨੂੰ ਜਾਣਕਾਰੀ ਹੁੰਦੀ ਆ, ਉਹ ਚੀਜ਼ਾਂ ਸਾਂਝੀਆਂ ਕਰਿਆ ਕਰੋ ਇੱਕ ਦੂਜੇ ਨਾਲ, ਕਿਉਂਕਿ ਆਪਣੇ ਭਰਾਵਾਂ 'ਚ ਨੌਲੇਜ ਦੀ ਬਹੁਤ ਕਮੀ ਆ ਹਨਾ। ਤੇ ਮੈਂ ਕਹਿਣਾ ਹੁੰਦਾ ਵੀ ਜੇ ਜਨਰੇਟ ਹੋ ਜਾਈਏ ਆਪਾਂ ਥੋੜ੍ਹੇ ਬਹੁਤੇ, ਵੀ ਇੱਕ ਦੂਜੇ ਦਾ ਸਹਾਰਾ ਬਣਦੇ ਰਹੀਏ, ਤਾਂ ਆਪਣਾ ਮਹਿਕਮਾ ਬਾਈ ਜ਼ਰੂਰ ਗਰੋਥ ਕਰੂਗਾ। ਸੋ ਬਾਈ ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ, ਠੀਕ ਆ ਜੀ, ਤੇ ਪੇਜ ਨੂੰ ਜ਼ਰੂਰ ਫੋਲੋ ਕਰਿਓ, ਕਿਉਂਕਿ ਆਪਣੇ ਮਹਿਕਮੇ ਦੇ ਬਾਬਤ ਹੀ ਮੈਂ ਤੇ ਚੀਜ਼ਾਂ ਲੈ ਕੇ ਆਉਣਾ ਬਾਈ, ਹੱਥ ਤੁਹਾਨੂੰ ਪਤਾ ਮੈਂ ਪਾਉਂਦਾ ਨਹੀਂ ਹੈਗਾ। ਬਾਕੀ ਇੱਕ ਗੱਲ ਹੋਰ ਬਾਈ, ਜਿਹੜਾ ਮੈਂ ਸੇਵਾ ਵਾਲਾ ਗਰੁੱਪ ਬਣਾਇਆ ਹਨਾ, ਸੋ ਸੇਵਾ ਨਹੀਂ ਕਹਿ ਸਕਦੇ ਆਪਾਂ, ਇੱਕ ਦੂਜੇ ਦੀ ਮਦਦ ਲਈ ਹੈਲਪ ਵਾਲਾ ਗਰੁੱਪ ਆ, ਇੱਕ ਦੂਜੇ ਦਾ ਹੱਥ ਫੜ ਕੇ ਆਪਾਂ ਇੱਕ ਦੂਜੇ ਨੂੰ ਅਪ ਕਰਨਾ, ਗਰੋਥ ਕਰਨ ਵਾਸਤੇ ਮੈਂ ਇੱਕ ਗਰੁੱਪ ਜਾਰੀ ਕੀਤਾ ਹੋਇਆ। ਸੋ ਉਹਦੇ 'ਚ ਭਰਾ ਅਸੀਂ ਤਕਰੀਬਨ ਚਾਲੀ ਪੰਤਾਲੀ ਜਣੇ ਜੁੜ ਚੁੱਕੇ ਹਾਂ, ਤੇ ਹੋਰ ਜਿਹੜੇ ਬੰਦੇ ਨੇ ਮੈਸੇਜ ਸਾਨੂੰ ਬੜੇ ਸਾਰੇ ਆ ਰਹੇ ਆ ਬਾਈ ਕਿ ਸਾਨੂੰ ਐਡ ਕਰੋ, ਸਾਨੂੰ ਐਡ ਕਰੋ। ਸੋ ਇੱਕ ਉਹਨਾਂ ਨੂੰ ਬੇਨਤੀ ਹੈ ਕਿ ਭਰਾ ਮੇਰੋ, ਜਿਹੜਾ ਬੰਦਾ ਡਰਾਈਵਰ ਆ ਉਹ ਸਿੰਗਲ ਮੋਟਰ ਮਾਲਕਾਂ ਲਈ ਹੈ, ਐਸ ਡਬਲ ਐਮ ਗਰੁੱਪ ਆ, ਠੀਕ ਆ। ਸੋ ਸਿੰਗਲ ਮੋਟਰ ਮਾਲਕਾਂ ਲਈ ਹੈ ਤੇ ਉਹਨਾਂ ਦੇ ਫਾਇਦੇ ਲਈ ਆ।
ਤੇ ਬਸ ਮੇਰੀ ਇਹੀ ਬੇਨਤੀ ਹੈ ਕਿ ਬਾਈ ਵਿੱਚ ਨਾ ਬੰਦੇ ਨੰਬਰ ਛੱਡ ਦਿੰਦੇ ਆ ਡਰਾਈਵਰੀ ਡਰਾਈਵਰ ਬਤੌਰ ਡਰਾਈਵਰ, ਕਿ ਚਲੋ ਬਾਈ ਨਾਲ ਐਡ ਹੁੰਦੇ ਆ ਜੀ ਗਰੁੱਪ 'ਚ। ਸੋ ਮੈਂ ਦੱਸ ਦੇਣਾ ਚਾਹੁੰਦਾ ਭਰਾਵੋ, ਉਹਨਾਂ ਬੰਦਿਆਂ ਦਾ ਉਸ ਗਰੁੱਪ 'ਚ ਕੋਈ ਕੰਮ ਨਹੀਂ ਹੈਗਾ। ਉਹਨਾਂ ਵਾਸਤੇ ਮੇਰੇ ਕੋਲ ਹੋਰ ਗਰੁੱਪ ਨੇ, ਜੇ ਕੋਈ ਇੱਦਾਂ ਦਾ ਹੈਗਾ ਨਾਲ ਹੈ ਨਾ ਲਿਖ ਕੇ ਮੈਨੂੰ ਮੈਸੇਜ ਕਰ ਦਿਆ ਕਰੋ। ਜਦੋਂ ਤੁਸੀਂ ਕਰਦੇ ਹੋ ਕਮੈਂਟ ਬਾਕਸ 'ਚ ਕਮੈਂਟ ਕਰ ਦਿਆ ਕਰੋ ਕਿ ਬਾਈ ਜੀ ਮੈਂ ਡਰਾਈਵਰ ਹਾਂ, ਮੈਨੂੰ ਡਰਾਈਵਰ ਵਾਲੇ ਗਰੁੱਪ 'ਚ ਜਿਹੜਾ ਜੁਆਇਨ ਕਰ ਲਓ, ਹੈ ਨਾ। ਜੇ ਕੋਈ ਸਿੰਗਲ ਮੋਟਰ ਮਾਲਕ ਆ ਤਾਂ ਐਸ ਡਬਲ ਐਮ ਲਿਖ ਕੇ ਬਾਈ ਜੀ ਮੈਨੂੰ ਕਮੈਂਟ ਕਰ ਦਿਓ ਅਤੇ ਆਪਾਂ ਜ਼ਰੂਰ ਨਾਲ ਜੋੜਾਂਗੇ ਭਰਾਵੋ, ਇੱਕ ਦੂਜੇ ਦਾ ਸਹਾਰਾ ਬਣਾਂਗੇ, ਕਿਉਂਕਿ ਕਮਜ਼ੋਰ ਦੀ ਬਾਂਹ ਕੋਈ ਨਹੀਂ ਫੜਦਾ ਇੱਥੇ, ਠੀਕ ਆ ਜੀ। ਸੋ ਕਹਿੰਦਾ ਰੱਜਿਆਂ ਨੂੰ ਲੋਕੀ ਰਜਾਉਣ, ਇੱਥੇ ਭੁੱਖਿਆਂ ਨੂੰ ਦਰੋਂ ਭਜਾਉਂਦੇ ਵੇਖੇ ਮੈਂ, ਉਹ ਕੰਮ ਆ ਬਾਈ, ਹੈ ਨਾ। ਸੋ ਆਪਾਂ ਇੱਕ ਦੂਜੇ ਦਾ ਸਹਾਰਾ ਬਣੀਏ, ਆਪਾਂ ਇੱਕ ਦੂਜੇ ਦੇ ਨਾਲ ਖੜੀਏ ਅਤੇ ਆਪਣੇ ਮਹਿਕਮੇ ਦੀ ਜਿਹੜੀ ਆਪਾਂ ਹੈਲਪ ਕਰੀਏ, ਗਰੋਥ ਕਰੀਏ, ਠੀਕ ਹੈ ਜੀ। ਬਾਕੀ ਕਿਵੇਂ ਲੱਗਦੀ ਆ ਤੁਹਾਨੂੰ ਵੀਡੀਓ ਬਾਈ ਜੀ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਅਤੇ ਪੇਜ ਨੂੰ ਭਰਾਵੋ ਕਰ ਲਓ ਫੋਲੋ, ਕਿਉਂਕਿ ਤੁਹਾਡਾ ਆਪਣਾ ਪੇਜ ਆ, ਤੁਹਾਡੀ ਆਪਣੀ ਗੱਲਬਾਤ ਆ। ਹੋਰ ਵੀ ਕਿਸੇ ਨੇ ਬਾਈ ਕੋਈ ਵੀਡੀਓ ਪਾਉਣੀ ਹੋਵੇ ਜਾਂ ਕੁਛ ਹੋਰ ਆ ਤਾਂ ਮੈਨੂੰ ਮੈਸੇਂਜਰ 'ਤੇ ਵੀ ਮੈਸੇਜ ਕਰ ਸਕਦਾ, ਠੀਕ ਆ ਜੀ। ਬਾਕੀ ਮੈਨੂੰ ਮੇਲ ਵੀ ਕਰ ਸਕਦੇ ਹੋ ਤੁਸੀਂ ਅਤੇ ਨੰਬਰ ਵੀ ਮੇਰਾ ਉੱਤੇ ਚੱਲਦਾ ਹੁੰਦਾ, ਤੁਸੀਂ ਨੰਬਰ 'ਤੇ ਹੀ ਮੈਨੂੰ ਵੀਡੀਓ ਜਿਹੜੀ ਭੇਜ ਸਕਦੇ ਹੋ, ਠੀਕ ਆ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।